ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mister and Missus Dhaliwal blog ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਗਾਇਸ, ਅੱਜ ਦੀ ਆਪਣੀ ਵੀਡੀਓ ਹੈਗੀ ਆ ਕਮੀਜ਼ ਨੂੰ ਲੈ ਕੇ। ਕਮੀਜ਼ ਦੇ ਫੋਰ ਸਾਈਡ ਆਪਾਂ ਫਿਨਿਸ਼ਿੰਗ ਪੱਟੀ ਕਿੱਦਾਂ ਲਗਾ ਸਕਦੇ ਹਾਂ ਤੇ ਕਿੱਦਾਂ ਇਹਨੂੰ ਲਗਾਉਣਾ ਆ ਈਜੀ ਜਿਹੇ ਤਰੀਕੇ ਨਾਲ। ਸੋ ਆਪਣੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਘੇਰੇ ਤੇ ਆਪਾਂ ਫਿਨਿਸ਼ਿੰਗ ਪੱਟੀ ਕਿੱਦਾਂ ਲਗਾ ਸਕਦੇ ਹਾਂ। ਸੋ ਗਾਇਸ, ਸਭ ਤੋਂ ਪਹਿਲਾਂ ਤਾਂ ਤੁਸੀਂ ਲੈਂਥ ਲੈ ਲੈਣੀ ਆ ਕਮੀਜ਼ ਦੀ, ਜਿੰਨੀ ਵੀ ਤੁਹਾਡੀ ਲੈਂਥ ਆ ਓਨੀ ਲੈ ਕੇ ਉਸ ਤੇ ਕੱਟ ਲਗਾ ਲੈਣਾ ਜਾਂ ਚੌਕ ਨਾਲ ਨਿਸ਼ਾਨੀ ਲਗਾ ਲੈਣੀ ਆ। ਸੋ ਗਾਇਸ, ਆਪਾਂ ਨੇ ਨਿਸ਼ਾਨੀ ਲਗਾ ਲਈ ਹੋਈ ਆ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਨੇ ਪ੍ਰੈਸ ਨਾਲ ਆਪਣੇ ਜਿੰਨਾ ਘੇਰਾ ਓਨਾ ਫੋਲਡ ਕੀਤਾ ਹੋਇਆ, ਇਧਰੋਂ ਵੀ ਤੇ ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਆ। ਤੇ ਆਪਾਂ ਨੇ ਬੈਕ ਸਾਈਡ ਤੋਂ ਵੀ ਇਦਾਂ ਹੀ ਕਰ ਲੈਣਾਗਾ। ਸੋ ਇਹਦਾ ਕੱਪੜਾ ਜਿਹੜਾ ਤੁਸੀਂ ਆਮ ਜਿੱਦਾਂ ਕਿ ਆਪਾਂ ਸ਼ਰਟ ਰੱਖਦੇ ਹਾਂ, ਕਮੀਜ਼ ਰੱਖਦੇ ਹਾਂ, ਡੇਢ ਇੰਚ ਵੱਧ ਜਾਂ ਦੋ ਢਾਈ ਜਿੰਨਾ ਵੀ ਤੁਸੀਂ ਰੱਖਦੇ ਹੋ ਆਪਣੇ ਅਕੋਰਡਿੰਗ, ਉਹਦੇ ਨਾਲੋਂ ਇਹਨੂੰ ਥੋੜ੍ਹਾ ਜਿਹਾ ਘੱਟ ਰੱਖਣਾ ਜੀ, ਕਿਉਂਕਿ ਫਿਨਿਸ਼ਿੰਗ ਪੱਟੀ ਦੇ ਵਿੱਚ ਇੰਨੀ ਲੋੜ ਨਹੀਂ ਪੈਂਦੀ। ਸੋ ਆਜੋ ਚੱਲਦੇ ਹਾਂ ਹੁਣ ਆਪਾਂ ਮਸ਼ੀਨ ਤੇ, ਦਿਖਾਉਂਦੇ ਹਾਂ ਤੁਹਾਨੂੰ ਕਿ ਆਪਾਂ ਕਿੱਦਾਂ ਫੋਰ ਸਾਈਡ ਫਿਨਿਸ਼ਿੰਗ ਪੱਟੀ ਲਗਾਵਾਂਗੇ ਪੂਰੀ ਫਿਨਿਸ਼ਿੰਗ ਦੇ ਨਾਲ। ਹਾਂਜੀ ਗਾਇਸ, ਆਪਾਂ ਆ ਗਏ ਹੋਏ ਆ ਮਸ਼ੀਨ ਤੇ। ਜਿਹੜਾ ਆਪਣਾ ਘੇਰਾ ਆ, ਚਾਕ ਹੈ, ਉਹਨੂੰ ਆਪਾਂ ਇਸ ਤਰ੍ਹਾਂ ਓਪਨ ਕਰ ਲਵਾਂਗੇ। ਓਪਨ ਕਰਨ ਤੋਂ ਬਾਅਦ, ਹਾਂਜੀ ਗਾਇਸ, ਆਪਾਂ ਨੇ ਓਪਨ ਕਰ ਲਿਆ। ਜਿਹੜੀ ਆਪਣੀ ਫਿਨਿਸ਼ਿੰਗ ਪੱਟੀ ਹੈ ਉਹ ਥੋੜੀ ਜਿਹੀ ਆਪਾਂ ਵਧਾ ਕੇ ਚਾਕ ਤੇ ਰੱਖ ਲੈਣੀ ਹੈ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਭੰਨ ਤੇ ਆਣੀ ਚਾਹੀਦੀ ਇਹ, ਥੋੜੀ ਜਿਹੀ ਆਪਾਂ ਵਧਾ ਕੇ ਰੱਖ ਲਵਾਂਗੇ ਇਹਨੂੰ, ਕਿਉਂਕਿ ਆਪਾਂ ਅਗਰ ਜੇ ਲੈਸ ਵੀ ਲਾਉਂਦੇ ਹਾਂ ਤਾਂ ਉਹਨੂੰ ਵੀ ਵਧਾ ਕੇ ਰੱਖਦੀ ਹਾਂ, ਜਿੱਦਾਂ ਕਿ ਮੇਰੀਆਂ ਭੈਣਾਂ ਸਟਿਚਿੰਗ ਕਰਦੀਆਂ ਨੇ ਉਹਨਾਂ ਨੂੰ ਆਲਮੋਸਟ ਪਤਾ ਹੀ ਆ। ਸੋ ਹੁਣ ਆਪਾਂ ਇਹਨੂੰ ਇੱਦਾਂ ਰੱਖ ਲਿਆ। ਸੋ ਜਿਹੜਾ ਭੰਨ ਹੈ ਉਹਦੇ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ ਇੱਦਾਂ ਆਪਾਂ ਸਿਲਾਈ ਲਾਉਂਦੇ ਜਾਵਾਂਗੇ। ਹਾਂਜੀ ਗਾਇਸ, ਆਪਾਂ ਨਾਲ ਨਾਲ ਇਹਦੇ ਸਿਲਾਈ ਲਗਾਉਂਦੇ ਜਾਣਾ, ਤੁਸੀਂ ਦੇਖ ਸਕਦੇ ਆ। ਲਓ ਜੀ ਗਾਇਸ, ਤੁਸੀਂ ਦੇਖ ਸਕਦੇ ਆ ਇੱਦਾਂ ਆਪਾਂ ਜਿਹੜੀ ਫਿਨਿਸ਼ਿੰਗ ਪੱਟੀ ਆ ਸਾਰੀ ਲਗਾ ਦੇਣੀ ਆ। ਸੋ ਆਪਾਂ ਹੁਣ ਨੁੱਕਰ ਤੇ ਆ ਗਏ ਆ। ਲਓ ਜੀ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਨੁੱਕਰ ਨੂੰ ਕਿੱਦਾਂ ਫੋਲਡ ਕਰਨਾ ਆ ਉਹ ਤੁਹਾਨੂੰ ਦਿਖਾਉਂਦੇ ਆ ਕਰਕੇ ਕਿ ਕਿੱਦਾਂ ਫੋਲਡ ਕਰਨਾ ਆ।
ਹਾਂਜੀ ਗਾਇਸ, ਹੁਣ ਆਪਣੀ ਜਿਹੜੀ ਫਿਨਿਸ਼ਿੰਗ ਪੱਟੀ ਆ ਉਹ ਸਿੱਧੀ ਆ, ਉਹ ਆਪਾਂ ਨੇ ਐਦਾਂ ਰੱਖਣੀ ਆ। ਸੋ ਤੁਸੀਂ ਦੇਖ ਸਕਦੇ ਆ, ਪਹਿਲਾਂ ਐਦਾਂ ਗੀ ਜਿੱਦਾਂ ਆਪਾਂ ਨੇ ਲਗਾਈ ਹੈ। ਸੋ ਆਪਾਂ ਹੁਣ ਇਹਨੂੰ ਪਲਟ ਕੇ ਰੱਖ ਲੈਣਾ। ਸੋ ਆਪਣੀ ਜਿਹੜੀ ਫਿਨਿਸ਼ਿੰਗ ਪੱਟੀ ਐਦਾਂ ਸੀ, ਉਹਨੂੰ ਆਪਾਂ ਪਲਟ ਕੇ ਰੱਖ ਲਿਆ ਆ। ਲੋ ਜੀ, ਜਿਹੜਾ ਆਪਣਾ ਖੁੰਝਾ ਆ ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਆ। ਲੋ ਜੀ ਗਾਇਸ, ਆਪਾਂ ਨੇ ਸਿਲਾਈ ਲਗਾ ਦਿੱਤੀ ਆ, ਹੁਣ ਆਪਾਂ ਸਿਲਾਈ ਪੂਰੀ ਕਰਦੇ ਆ। ਸੋ ਇਦਾਂ ਰੱਖ ਲਿਆ ਆਪਾਂ, ਤੁਸੀਂ ਜਿਹੜਾ ਇਦਾਂ ਰੱਖ ਸਕਦੇ ਹੋ, ਬੜੀ ਫਿਨਿਸ਼ਿੰਗ ਆਊਗੀ ਖੁੰਝੇ ਦੇ ਵਿੱਚ। ਜਿਹੜੀ ਸਿਲਾਈ ਹੈ ਗਾਇਸ, ਉਹ ਆਪਾਂ ਨੇ ਪੂਰੀ ਕਰ ਦੇਣੀ ਆ, ਤੁਸੀਂ ਦੇਖ ਸਕਦੇ ਆ। ਹਾਂਜੀ ਗਾਇਸ, ਤੁਸੀਂ ਨੇੜੇ ਤੋਂ ਦੇਖ ਸਕਦੇ ਆ ਆਪਾਂ ਕਰਿਆ ਹੋਇਆ ਖੁੰਝਾ ਫੋਲਡ। ਸੋ ਆਪਾਂ ਜਿਹੜਾ ਦੂਸਰਾ ਖੁੰਝਾ ਉਹਨੂੰ ਵੀ ਇਸੇ ਤਰ੍ਹਾਂ ਜਿਹੜਾ ਫੋਲਡ ਹੈ ਕਰ ਲੈਣਾ ਆ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਕਮੀਜ਼ ਦਾ ਜਿਹੜਾ ਫਰੰਟ ਪੱਲਾ ਹੈ ਉਹਦੇ ਤੇ ਆਪਾਂ ਨੇ ਜਿਹੜੀ ਫਿਨਿਸ਼ਿੰਗ ਪੱਟੀ ਆ ਉਹ ਲਗਾ ਦਿੱਤੀ ਹੈ। ਸੋ ਗਾਇਸ, ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ, ਬੈਕ ਸਾਈਡ ਜਿਹੜੇ ਕੋਰਨਰ ਨੇ ਉਹ ਇਸ ਤਰੀਕੇ ਨਾਲ ਬਣ ਜਾਣਗੇ। ਤੁਸੀਂ ਦੇਖ ਸਕਦੇ ਹੋ ਦੋਨੋਂ ਕੋਰਨਰ ਨੇ ਜਿਹੜੇ, ਕਿੰਨੀ ਫਿਨਿਸ਼ਿੰਗ ਆਈ ਹੈ। ਸੋ ਇਹਦੇ ਤੇ ਤੁਸੀਂ ਤਰਪਾਈ ਵੀ ਕਰ ਸਕਦੇ ਹੋ, ਸਿਲਾਈ ਵੀ ਲਗਾ ਸਕਦੇ ਹੋ, ਬਟ ਕਮੀਜ਼ ਤੇ ਤਰਪਾਈ ਹੀ ਵਧੀਆ ਰਹਿੰਦੀ ਹੈ ਜੀ। ਸੋ ਆਪਾਂ ਤਾਂ ਤਰਪਾਈ ਕਰਾਂਗੇ, ਤੁਸੀਂ ਆਪਣੇ ਅਕੋਰਡਿੰਗ ਸਿਲਾਈ ਵੀ ਲਗਾ ਸਕਦੇ ਹੋ। ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੇ ਆਪਣੇ ਖੁੰਝੇ ਨੇ ਉਹ ਫੋਲਡ ਹੋਏ ਨੇ। ਸੋ ਗਾਇਸ, ਇਦਾਂ ਹੀ ਆਪਾਂ ਜਿਹੜਾ ਬੈਕ ਪੱਲਾ ਉਹਦੇ ਤੇ ਆਪਾਂ ਜਿਹੜੀ ਫਿਨਿਸ਼ਿੰਗ ਪੱਟੀ ਆ ਉਹਨੂੰ ਲਗਾ ਲਵਾਂਗੇ। ਲਓ ਜੀ ਗਾਇਸ, ਤੁਸੀਂ ਦੇਖ ਸਕਦੇ ਆ ਜਿਹੜੀ ਬੈਕ ਪੱਲਾ ਆਪਣੀ ਕਮੀਜ਼ ਦਾ, ਉਹਦੇ ਤੇ ਵੀ ਆਪਾਂ ਫਿਨਿਸ਼ਿੰਗ ਪੱਟੀ ਆ ਜਿਹੜੀ ਫਰੰਟ ਪੱਲੇ ਵਾਂਗੂ ਲਗਾ ਲਈ। ਹਾਂਜੀ ਗਾਇਸ, ਉਸੇ ਤਰ੍ਹਾਂ ਆਪਾਂ ਨੇ ਜਿਹੜਾ ਇਹਦਾ ਵੀ ਹੈ ਖੁੰਝਾ ਉਹ ਫੋਲਡ ਕਰ ਲੈਣਾ, ਫੋਲਡ ਕਰਕੇ ਸਾਰੇ ਆ ਜੋ ਘੇਰੇ ਤੇ ਲਾ ਦੇਣੀ ਹੈ ਸਿਲਾਈ।
ਹਾਂਜੀ ਗਾਇਸ, ਜਿਹੜੀ ਆਪਣੀ ਫੋਰ ਸਾਈਡ ਆ ਫਿਨਿਸ਼ਿੰਗ ਪੱਟੀ ਬੈਕ ਫਰੰਟ ਲੱਗ ਕੇ ਹੋ ਗਈ ਹੈ ਰੈਡੀ। ਜਿਹੜੇ ਇਹਦੇ ਕੋਰਨਰ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਨੇ ਜਿਹੜੇ ਫੋਲਡ ਹੋਏ ਨੇ, ਤੇ ਇੱਧਰ ਵੀ ਦੇਖ ਸਕਦੇ ਹੋ ਤੇ ਬੈਕ ਸਾਈਡ ਵੀ ਤੇ ਫਰੰਟ ਵਾਲੀ ਸਾਈਡ ਵੀ। ਸੋ ਗਾਇਸ, ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਐਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।